ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਭਣ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਠੀਕ ਠਾਕ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਂ ਲਖਵੀਰ ਸਿੰਘ ਹੈ ਜੀ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਇੱਧਰ ਬਿਲਾਸਪੁਰ ਤੇ ਇੱਧਰ ਰਾਮਗੜ੍ਹ, ਇੱਧਰ ਹਿੰਮਤਪੁਰਾ ਤੇ ਬੁਰਜ ਕਲਾਲਾ ਟੂਰ ਰਹਿ ਗਏ ਜੀ ਇੱਧਰ।
ਮੋਬਾਈਲ ਨੰਬਰ ਬੋਲ ਦਿਓ।
9872372412 ਜੀ।
ਠੀਕ ਹੈ ਬਾਈ। ਬਾਈ ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ?
ਇਹ ਡਾਕਟਰ ਸਾਹਿਬ ਦੂਜਾ ਸੂਆ ਜੀ ਇਹ।
ਓਕੇ।
ਹਾਂ, ਤੇ ਇਹ ਜਾਣੀ ਕਿ ਹਜੇ 15 ਤੋਂ 16 ਦਿਨ ਹਜੇ ਪਏ ਆ ਇਹਦੇ ਸੂਣ ਚ।
ਓਕੇ।
ਜਾਣੀ ਕਿ 2 ਅਕਤੂਬਰ ਨੂੰ ਦਿਨ ਪੂਰੇ ਹੁੰਦੇ ਆ ਇਹਦੇ।
ਕਿੰਨਾ ਕੁ ਰਿਕਾਰਡ ਆ ਬਾਈ?
ਰਿਕਾਰਡ ਇਹਦਾ ਜੀ ABS ਦੇ ਪਾਈਪਰ ਦੀ ਆਪ ਆ।
ਓਕੇ।
ਤੇ ਗਾਹਾਂ ਹੈਮਰ ਦਾ ਲੱਗਿਆ, ਜਾਣੀ ਦੀ ਜਿਵੇਂ ਜਿਵੇਂ ਦੱਸਿਆ ਬੰਦੇ ਨੇ, ਇਹਦਾ ਆਪਾਂ ਨੂੰ ਰਿਕਾਰਡ ਦੱਸਿਆ ਬੰਦੇ ਨੇ, ਆਪਾਂ ਉਵੇਂ ਦੱਸਤਾ।
ਠੀਕ ਹੈ।
ਉਹਦਾ ਕੋਈ ਪਤਾ ਨਹੀਂ ਦੂਜੀ ਦਾ।
ਓਕੇ ਬਾਈ।
ਹਾਂਜੀ ਹਾਂ।
ਤੇ ਦੁੱਧ ਦਾ ਰਿਕਾਰਡ ਬਾਈ?
ਦੁੱਧ ਦਾ ਪਲੂਣ ਦਾ ਹੈਗਾ ਜੀ ਇਹਦਾ 28 ਕਿਲੋ ਦਾ ਦੱਸਿਆ ਉਹਨਾਂ ਨੇ।
ਓਕੇ ਬਾਈ।
ਹਾਂਜੀ।
ਢਿੱਲ ਬਹੁਤ ਪਈ ਆ ਹਜੇ।
ਹਾਂਜੀ ਹਾਂਜੀ ਹਾਂ।
ਸਾਰੀਆਂ ਬਲ ਢਿੱਲਾਂ ਕੱਢੂ ਸੋਹਣਾ, ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ ਬਾਈ।
ਬਾਕੀ ਕੱਚੀ ਆ ਹਜੇ।
ਲੈ ਲੇਵਾ ਬਣੂ ਬਹੁਤ ਹਨਾ?
ਹਾਂਜੀ। ਬਣੂ ਬਹੁਤ, ਬਾਕੀ ਕੱਦ ਕਾਠ ਦੇਖ ਲਓ ਜੀ।
ਜਿਹੜੇ ਹਿਸਾਬ ਨਾਲ ਤਿਆਰੀ ਆ, ਨਾੜਾਂ ਦੇਖੀ ਬਾਈ।
ਹਾਂ,
ਕੱਲਾ ਕੱਲਾ ਥਣ, ਗੁਲਾਬੀ ਥਣ, ਵੱਡੀ ਨਾੜ ਬਹੁਤ ਚੰਗੀ ਆ।
ਠੰਡੀ ਸੀਲ ਹੈ ਜੀ,
ਮੰਨ ਕੇ ਚੱਲ ਜਿਵੇਂ ਹੁਣ ਕੋਈ ਭਰਾ ਕੱਚੀ ਲੈ ਜੇ, ਜਾ ਕੇ ਗੱਟਾ ਫੀਡ ਦਾ ਪਾ ਲੇ ਹਨਾ, ਬਹੁਤ ਚੰਗੀ ਤਿਆਰ ਹੋਊ।
ਹਾਂਜੀ, ਹਾਂ। ਚੰਗੀ ਤਿਆਰ ਹੋਊਗੀ, ਹਾਂ।
ਖੋਲ ਦੇ ਬਾਈ, ਤੋਰ ਦੇ। ਪੁੜਾ ਪੁੜਾ ਬਹੁਤ ਚੰਗਾ, ਫੁੱਲ ਕੱਦ ਆ।
ਹਾਂਜੀ ਹਾਂ, ਕੋਈ ਕੱਦ ਇਹਨੂੰ ਵੀ ਛੋਟੀ ਹੈਗੀ।
ਸਹੀ ਗੱਲ ਆ, ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰੁੰਟ ਬੜਾ ਚੰਗਾ, ਤੋਰਾ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ।
ਹਾਂਜੀ, ਦੇਖ ਲਓ।
ਕਿਆ ਬਾਤ।
ਨਹੀਂ ਘੁੰਮਦੀ ਫਿਰਦੀ ਹੈ।
ਕੀ ਮੁੱਲ ਆ ਜੀ ਜਾਇਜ਼ ਫਿਰ?
ਇਹ ਮੁੱਲ ਜੀ ਫੋਨ ਤੇ ਹੀ ਕਰ ਲਾਂਗੇ ਦੋਨਾਂ ਦੇ।
ਜਾਇਜ਼ ਹੀ ਹੁਣ?
ਹਾਂਜੀ, ਜਮਾਂ ਜਾਇਜ਼ ਹੋਣਗੇ ਕਿ ਆਪਣੇ ਜਾਇਜ਼ ਹੀ ਹੁੰਦੇ ਆ, ਤੁਹਾਨੂੰ ਪਤਾ ਤਾਂ ਹੈ।
ਓਕੇ ਬਾਈ।
ਹਾਂ, ਮੁੱਲ ਨਹੀਂ ਕੋਈ ਹੈ।
ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ।
ਹਾਂਜੀ।
ਜਮਾਂ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ।
ਹਾਂਜੀ।
ਮੁੱਲ ਖੈਰ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ।
ਹਾਂ, ਕਈ ਵਾਰੀ ਆਇਆ ਕੋਈ ਵੇਚਣ ਵਾਲਾ ਭਰਾ ਲੈ ਜਾਂਦਾ।
ਢਿੱਲਾਂ ਬਹੁਤ ਪਈਆਂ। ਸਹੀ ਆ, ਸਹੀ ਆ ਬਾਈ।
ਹਾਂਜੀ।
ਢਿੱਲਾਂ ਬਹੁਤ ਪਈਆਂ ਹਨਾ?
ਢਿੱਲਾਂ ਬਹੁਤ ਆ ਜੀ।
ਲੈ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂਜੀ ਹਾਂ। ਹਾਂ। ਹਾਂਜੀ।
ਚੰਗੇ ਕੱਦ ਚ ਆ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ, ਸਾਰਾ ਸੀਮਨ ਦਾ ਰਿਕਾਰਡ ਆ ਤੇ ਦੁੱਧ ਦਾ ਰਿਕਾਰਡ।
ਦੁੱਧ ਦਾ ਰਿਕਾਰਡ ਹੈ ਜੀ।
ਠੀਕ ਹੈ ਕਿ ਨਹੀਂ?
ਹਾਂਜੀ।
ਅੱਗੇ ਆ ਗਈ 2 ਨੰਬਰ। ਕਿਹੜਾ ਸੂਆ ਜੀ?
ਇਹ ਦੂਜਾ ਸੂਆ ਜੀ।
ਇਹ ਕਿੰਨੇ ਕੁ ਦਿਨ ਲਊ?
ਇਹ ਬਸ 5-4 ਦਿਨ ਹੀ ਲਊਗੀ।
ਓਕੇ।
ਹਾਂਜੀ ਹਾਂ, ਇਹ 6 ਦੰਦ ਆ ਜੀ ਮੂੰਹੋਂ।
6 ਦੰਦ।
ਦੂਜਾ ਸੂਆ, ਹਾਂ।
ਇਹਦਾ ਕਿੰਨਾ ਕੁ ਰਿਕਾਰਡ ਆ ਬਾਈ?
ਇਹਦਾ ਪਲੂਣ ਦਾ 24 ਕਿਲੋ ਦਾ ਦੱਸਿਆ ਜੀ ਉਹਨਾਂ ਨੇ।
ਓਕੇ ਬਾਈ।
ਹਾਂ, 23-24 ਕਿਲੋ ਦਾ।
ਕੱਲੀ ਕੱਚੀ ਕੱਚੀ ਆ, ਢਿੱਲ ਬਹੁਤ ਦਿਖਾਉਂਦੀ ਹੈ, ਲੇਵਾ ਹੋਰ ਵੀ ਸੋਹਣਾ ਤਿਆਰ ਕਰੂ। ਲੈ ਬਹੁਤ ਸੋਹਣੀ ਤਿਆਰੀ ਹੈ ਨਾ ਖੈਰ ਵੈੜ ਦੀ।
ਠੰਡੀ ਸੀਲ ਹੈ ਜੀ। ਹਾਂਜੀ ਹਾਂਜੀ।
ਮੂਹਰੋਂ ਲੇਵਾ ਚੈੱਕ ਕਰਵਾਉਂਦੇ ਆ, ਕਮਾਲ ਦਾ। ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ ਪਿਆ, ਗੁਲਾਬੀ ਥਣ। ਫੇਸ ਦੇਖੋ, ਛੋਟਾ ਜਿਹਾ ਫੇਸ ਆ ਕਰਮ ਵਾਲੀ ਦਾ, ਪਲੀ ਵੀ ਚੰਗੀ ਆ ਨਾ।
ਹਾਂਜੀ ਹਾਂਜੀ ਹਾਂ, ਪਲੀ ਵੀ ਬਹੁਤ ਆ।
ਹਾਂ, ਖੋਲਿਓ ਬਈ, ਤੋਰਿਓ।
ਫੁੱਲ ਬਰੀਡ ਆ, ਚਮਕ ਫੁੱਲ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ ਬਈ। ਬਿਊਟੀ ਇੱਕ ਨੰਬਰ, ਪ੍ਰਿੰਟ ਪ੍ਰੁੰਟ ਪੂਰਾ ਚੰਗਾ। ਤੋਰਾ ਚੈੱਕ ਕਰ ਲਓ। ਕੱਚੀ ਆ, 5-4 ਦਿਨ ਹੀ ਲਊਗੀ ਤੇ ਉਹਦੇ ਨੂੰ ਅਡਰ ਆ ਜਿਹੜਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ। ਮੁੱਲ ਇਹਦਾ ਵੀ ਬਾਈ ਕਹਿੰਦਾ ਫੋਨ ਤੇ ਹੀ ਰੱਖਾਂਗੇ।
ਹਾਂਜੀ ਹਾਂਜੀ।
ਮੁੱਲ ਜਾਇਜ਼ ਹੋਊਗਾ।
ਜਮਾਂ ਜਾਇਜ਼ ਹੋਣਗੇ ਜੀ ਮੁੱਲ ਤਾਂ, ਆਪਣੇ ਬਸ ਵੇਚਣ ਵਾਲੇ ਹੁੰਦੇ ਆ।
ਬਾਹਲਾ ਮੁੱਲ ਨਹੀਂ ਬਾਈ ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ।
ਹਾਂਜੀ ਹਾਂ।
ਮੁੱਲ ਖੈਰ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਹੈਗੇ। ਇਧਰੋਂ ਵੀ ਲੇਵਾ ਚੈੱਕ ਕਰਵਾਉਂਦੇ, ਕਮਾਲ ਦਾ। ਨਾੜਾਂ ਨੂੜਾਂ ਦੋਨੇ ਦੋਨੇ ਪਾਸੇ ਇੱਕੋ ਜਿਹੀਆਂ ਨੇ। ਕਿਆ ਬਾਤ, ਬਰੀਡ ਕੰਨੀ ਕੋਈ ਘਾਟ ਨਹੀਂ।
ਕੋਈ ਘਾਟ ਨਹੀਂ, ਹਾਂਜੀ ਹਾਂਜੀ।
ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।